ਅੱਜ ਪੂਰੇ ਪੰਜਾਬ ਦੇ ਵਿੱਚ Punjab Civil Medical Services Association ਵੱਲੋਂ ਡਾਕਟਰਾਂ ਦੀਆਂ ਹੱਕੀ ਮੰਗਾਂ ਲਈ ਤਿੰਨ ਦਿਨ ਦੀ ਹੜਤਾਲ ਦਾ ਸੱਦਾ ਦਿੱਤਾ ਗਿਆ ਹੈ ਤੇ ਅੱਜ ਪਹਿਲੇ ਦਿਨ ਹੀ ਸਰਕਾਰੀ ਹਸਪਤਾਲਾਂ ਦੇ ਵਿੱਚ ਮਰੀਜ਼ ਖੱਜਲ ਖੁਆਰ ਹੁੰਦੇ ਵਿਖਾਈ ਦਿੱਤੇ। ਮਾਛੀਵਾੜਾ ਦੇ ਹਸਪਤਾਲ ਦੇ ਵਿੱਚ ਅੱਜ ਓਪੀਡੀ ਸੇਵਾਵਾਂ ਬੰਦ ਰਹੀਆਂ ਤੇ ਮਰੀਜ਼ ਜੋ ਦਵਾਈ ਲੈਣ ਆਏ ਸੀ, ਗਰਮੀ ਦੇ ਵਿੱਚ ਬੇਹੱਦ ਪਰੇਸ਼ਾਨ ਵਿਖਾਈ ਦਿੱਤੇ ਤੇ ਡਾਕਟਰ ਵੀ ਆਪਣੀਆਂ ਸੀਟਾਂ ਤੇ ਨਹੀਂ ਬੈਠੇ ਤੇ ਮਰੀਜ਼ ਖੱਜਲ ਖੁਆਰ ਹੁੰਦੇ ਰਹੇ। ਇਸ ਮੌਕੇ ਡਾਕਟਰਾਂ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਉਹਨਾਂ ਦੇ ਮਹਿੰਗਾਈ ਭੱਤੇ ਵੀ ਬੰਦ ਕੀਤੇ ਹੋਏ ਨੇ, ਜੋ ਕਿ ਦੁਬਾਰਾ ਲਾਗੂ ਕੀਤੇ ਜਾਣ ਤੇ ਬੰਦ ਕੀਤੀ ਗਈ ਏਸੀਪੀ ਸ਼ੁਰੂ ਕੀਤੀ ਜਾਵੇ ਤੇ ਡਿਊਟੀ ਦੌਰਾਨ ਡਾਕਟਰਾਂ ਦੀ ਸੁਰੱਖਿਆ ਨੂੰ ਵੀ ਯਕੀਨੀ ਬਣਾਇਆ ਜਾਵੇ।
ਸਾਡੇ ਮਹਿੰਗਾਈ ਭੱਤੇ ਬੰਦ ਕੀਤੇ ਗਏ ਹਨ ਦੋ ਹਜ਼ਾਰ ਇੱਕੀ ਤੋਂ, ਉਹ ਦੁਬਾਰਾ ਲਗਾਏ ਜਾਣ। ਏ ਸੀ ਪੀ ਦਾ ਚਾਰ ਨੌ ਚੌਦਾਂ ਦਾ ਏ ਸੀ ਪੀ ਸਕੀਮ ਹੁੰਦੀ ਹੈ, ਉਹ ਬੰਦ ਹੋ ਗਈ ਹੈ, ਉਹ ਦੁਬਾਰਾ ਤੋਂ ਲਗਾਈ ਜਾਵੇ। ਅਤੇ ਹਸਪਤਾਲਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਰ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ, ਉਸ ਚੀਜ਼ ਲਈ ਸਿਕਿਉਰਿਟੀ ਸੁਵਿਧਾ ਦਿੱਤੀ ਜਾਵੇ। ਅਤੇ ਹੁਣ ਸਰਕਾਰ ਨੇ ਚਾਰ ਸੌ ਦੀਆਂ ਪੋਸਟਾਂ ਕੱਢੀਆਂ ਨੇ, ਆਲਮੋਸਟ ਹਾਫ ਸਾਡੀ ਪੋਸਟਾਂ ਖਾਲੀਆਂ ਨੇ ਅਤੇ ਸਮੇਂ ਸਿਰ ਘੱਟੋ ਘੱਟ ਪਝੱਤਰ ਪਰਸੈਂਟ ਸਾਡੀ ਪੋਸਟਾਂ ਭਰੀਆਂ ਜਾਣ।
ਇਹ ਕਿੰਨੇ ਦਿਨ ਲਈ ਸਟ੍ਰਾਈਕ ਜਿਹੜੀ?
ਸਟ੍ਰਾਈਕ ਸਾਡੀ ਤਿੰਨ ਦਿਨ ਵਾਸਤੇ ਹੈ, ਅੱਠ ਅੱਠ ਵਜੇ ਤੋਂ ਗਿਆਰਾਂ ਵਜੇ ਤੱਕ ਜੀ।
ਕਿੰਨੇ ਤੋਂ ਕਿੰਨੇ ਤੱਕ ਜੀ? ਦੇਖਿਆ ਜਾ ਰਿਹਾ ਮਰੀਜ਼ ਵੀ ਕਾਫੀ ਪਰੇਸ਼ਾਨ ਹੋ ਰਹੇ ਨੇ।
ਹਾਂਜੀ, ਜ਼ਰੂਰ ਪਰੇਸ਼ਾਨ ਹੋ ਰਹੇ ਨੇ ਜੀ, ਅਤੇ ਕਿਸੇ ਦਾ ਜ਼ਰੂਰੀ ਕੰਮ ਵੀ ਹੈਗਾ, ਪਰ ਐਮਰਜੈਂਸੀ ਸੇਵਾ ਹਜੇ ਵੀ ਚੱਲਦੀ ਪਈ ਹੈ।
ਇਸ ਮੌਕੇ ਹਸਪਤਾਲ ਦੇ ਵਿੱਚ ਆਏ ਹੋਏ ਮਰੀਜ਼ਾਂ ਨੇ ਦੱਸਿਆ ਕਿ ਡਾਕਟਰਾਂ ਦੀ ਹੜਤਾਲ ਦੇ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ ਤੇ ਉਹਨਾਂ ਇਹ ਵੀ ਦੱਸਿਆ ਕਿ ਸਰਕਾਰੀ ਹਸਪਤਾਲ ਦੇ ਵਿੱਚ ਦਵਾਈਆਂ ਵੀ ਉਪਲਬਧ ਨਹੀਂ ਤੇ ਇਸ ਦੇ ਚਲਦੇ ਕਈ ਮਰੀਜ਼ਾਂ ਨੂੰ ਬਾਹਰੋਂ ਵੀ ਦਵਾਈਆਂ ਲੈਣੀਆਂ ਪੈ ਰਹੀਆਂ ਨੇ।
ਆਪਣੇ ਮੇਰੇ ਘਰ ਦਵਾਈ ਚੱਲਦੀ ਹੈ ਇੱਥੇ ਹਾਰਟ ਦੀ। ਮੈਂ ਇੱਥੇ ਦੋ ਘੰਟੇ ਮੈਨੂੰ ਖੜੇ ਨੂੰ ਇੱਥੇ ਹੋ ਗਿਆ ਜੀ ਮੈਨੂੰ।
ਅੱਛਾ ਜੀ।
ਇੱਥੇ ਕੋਈ ਡਾਕਟਰ ਨਹੀਂ, ਕੋਈ ਕੁਛ ਨਹੀਂ ਹੈਗਾ ਜੀ। ਤੁਸੀਂ ਬਾਕੀ ਤੁਸੀਂ ਆਪ ਦੇਖ ਰਹੇ ਆ ਇੱਥੇ ਜੀ ਕੀ ਆ ਕੀ ਨਹੀਂ ਸਿਸਟਮ ਇੱਥੇ, ਕੋਈ ਸਿਸਟਮ ਨਹੀਂ ਇੱਥੇ ਹੈਗਾ। ਦਵਾਈ ਵੀ ਸਾਨੂੰ ਬਾਹਰੋਂ ਮੁੱਲ ਲੈਣੀ ਪਈ ਆ। ਮੈਂ ਪਿਛਲੀ ਵਾਰ ਦਵਾਈ ਮੁੱਲ ਲੈ ਕੇ ਗਿਆ ਜੀ ਤਿੰਨ ਸੌ ਰੁਪਏ ਦੀ।
ਸਰਕਾਰ ਤਾਂ ਵੱਡੇ ਵੱਡੇ ਸਿੱਖਿਆ ਦੇ।
ਇੱਥੇ ਕੋਈ ਕੁਛ ਨਹੀਂ ਕੁਛ ਕਰਦਾ ਹੈਗਾ ਜੀ ਬਾਈ, ਇੱਥੇ ਝੂਠ ਬੋਲ ਰਹੇ ਸਾਰੇ ਕੁਛ। ਬਾਕੀ ਤੁਸੀਂ ਇਹ ਕੈਮਰੇ ਪਾਸੇ ਹੋਰ ਪਾਸੇ ਘੁਮਾ ਕੇ ਦੇਖ ਲਓ ਕਿਆ ਇੱਥੇ ਹਾਲ ਹੋਇਆ ਪਿਆ ਆ। ਆਪਾਂ ਕਹਿੰਦੇ ਬਿਮਾਰੀਆਂ ਫੈਲਦੀਆਂ, ਬਿਮਾਰੀਆਂ ਤਾਂ ਹੀ ਫੈਲਦੀਆਂ, ਤੁਸੀਂ ਇਕੱਠੇ ਹੋ ਕੇ ਦੇਖੋ ਦੇਖ ਲਓ ਅੰਦਰ ਕਿੰਨੀ ਗਰਮੀ ਪੈ ਰਹੀ ਹੈ।
ਕੀ ਮੰਗ ਕਰਦੇ ਹੋ ਸਰਕਾਰ?
ਮਨ ਤੁਸੀਂ ਇਹੀ ਕਰ ਰਹੇ, ਤੁਸੀਂ ਇਸ ਤੋਂ ਹੀ ਆਪ ਸੋਚ ਸਕਦੇ ਆ। ਆ ਤੁਸੀਂ ਦੇਖ ਲਓ ਵੀ ਆ ਇੰਨੇ ਦੁਖੀ ਲੋਕ ਆ ਚੀਜ਼ਾਂ ਤੋਂ।
ਅੱਠ ਵਜੇ ਦੇ ਖੜੇ ਆ ਅਸੀਂ। ਪਹਿਲਾਂ ਪਰਚੀ ਨਹੀਂ ਬਣਨੀ, ਕਹਿੰਦੇ ਗਿਆਰਾਂ ਵਜੇ ਪਰਚੀ ਬਣਨੀ ਆ।
ਅੱਛਾ ਜੀ।
ਉਹ ਤੋਂ ਬਾਅਦ ਪਰਚੀ ਪੁਰਚੀ ਤੇ ਫਿਰ ਅਸੀਂ ਡਾਕਟਰ ਨੂੰ ਦੇ ਦੇ, ਡਾਕਟਰ ਵੀ ਨਹੀਂ ਬੈਠੇ ਹੈਗੇ। ਤਾਂ ਅਹ, ਸਕੂਲ ਦੇ ਬੱਚੇ ਆ ਜਾਣੇ ਘਰੇ, ਬੱਚੇ ਸਾਂਭਣੇ ਆ ਜੀ, ਟਾਈਮ ਹੋ ਗਿਆ ਬੱਚਿਆਂ ਦਾ।
ਠੀਕ ਹੈ ਜੀ।
ਹਾਂਜੀ, ਤੁਹਾਡੇ ਸਾਹਮਣੇ ਹੀ ਆ ਕਿੰਨੇ ਜਣੇ ਖੜੇ ਆ ਆਲੇ ਦੁਆਲੇ ਵੀ।
ਘਰ ਦੇ ਢਿੱਲੇ ਸੀਗੇ, ਦਵਾਈ ਲੈਣ।
ਅੱਛਾ ਜੀ। ਕੀ ਡਾਕਟਰ ਮਿਲੇ ਨੀ?
ਡਾਕਟਰ ਮਿਲਦੇ ਨਹੀਂ, ਬੰਦ ਰਹੇ ਜੀ ਕਮਰੇ। ਡਾਕਟਰ ਕਾਰਨ ਕੀ ਹੈ, ਪਰਚੀ ਵੀ ਨਹੀਂ ਕੱਟ ਹੋ ਰਹੀ, ਗਿਆਰਾਂ ਵਜੇ ਤੋਂ ਬਾਅਦ ਕੱਟਣੀ ਕਹਿੰਦੇ।
ਕੀ ਕਹਿ ਰਹੇ? ਅੱਛਾ ਜੀ।
ਹੁਣ ਬੰਦਾ ਤੁਹਾਨੂੰ ਦੇਖ ਕੇ ਲੱਗ ਗਏ ਕੱਟਣ ਬੰਦਾ ਉਹਦਾ।
ਅੱਛਾ ਜੀ। ਕੀ ਚਾਹੁੰਦੇ ਕਿ ਹੁਣ ਸਰਕਾਰ ਤਾਂ ਕਹਿ ਰਹੀ ਸੀ ਵੱਡੇ ਵੱਡੇ ਦਾਅਵੇ ਕਰ ਰਹੀ ਆ।
ਸਰਕਾਰ ਦੇ ਬਹੁਤ ਵੱਡੇ ਦਾਅਵੇ ਤੇ ਜਮੇ ਖਾਲੀ ਹੈ, ਵਾਅਦੇ ਕੋਈ ਨਹੀਂ ਹੈਗੇ ਜੀ। ਠੀਕ ਹੈ ਜੀ, ਕੋਈ ਦਵਾਈ ਨਹੀਂ ਪੂਰੀ ਮਿਲਦੀ ਹੈਗੀ ਲਿਖ ਕੇ ਜੀ। ਸਸਤੀ ਆ ਲਿਖ ਕੇ ਦੇ ਦਿੱਤੇ, ਅੰਦਰੋਂ ਦਿੰਦੇ ਆ, ਮਹਿੰਗੀ ਬਾਹਰੋਂ ਲਿਖ ਕੇ ਦਿੰਦੇ ਆ।
ਬਾਹਰੋਂ ਪਰ ਇਹ ਤਾਂ ਕਹਿੰਦੇ ਜੀ ਅਸੀਂ ਅੰਦਰੋਂ ਹੀ ਲੈ ਕੇ ਦੇਣੇ ਸਾਨੂੰ।
ਪਰ ਮੈਡੀਕਲ ਤੋਂ। ਨਹੀਂ ਨਹੀਂ, ਕਹਿਣ ਨੂੰ ਬਹੁਤ ਕੁਛ ਕਹਿੰਦੇ ਜੀ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।